ਹੋਣਾ ਜਾਂ ਨਾ ਹੋਣਾ, ਪਰ ਜਿਹੜਾ ਸਤਿਗੁਰੂ ਦੇ ਰਾਹ ਤੋਂ ਥਿੜਕਣਾ, ਇਹ ਤੇ ਜਨਮਾਂ ਜਨਮਾਂ ਦੇ ਗੇੜ ਪੈ ਜਾਂਦੇ ਨੇ। ਜੇ ਕੋ ਗੁਰ ਤੇ ਬੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨ ਪਾਏ। ਪਾਵੈ ਮੁਕਤ ਨ ਹੋਰ ਥਾਇ ਕੋਈ, ਪੁੱਛੋ ਵਿਵੇਕੀਆ ਜਾਏ। ਅਨੇਕ ਜੋਨੀ ਭਰਮ ਆਵੈ, ਬਿਨ ਸਤਿਗੁਰ ਨਾ ਮੁਕਤ ਨ ਪਾਏ। ਹੁਣ ਇੱਕ ਇੱਕ ਜੂਨ, ਜੇ ਪੱਥਰ ਦੀ ਜੂਨ, ਪਤਾ ਨਹੀਂ ਕਿੰਨੇ ਲੱਖਾਂ ਵਰ੍ਹੇ ਗੁਜ਼ਰ ਜਾਂਦੇ ਨੇ। ਤੋ ਉਹ ਜਿਹੜਾ ਸਤਿਗੁਰਾਂ ਦੇ ਰਾਹ ਤੋਂ ਥਿੜਕ ਜਾਂਦਾ, ਉਸ ਦੀ ਇਹ ਹਾਲਤ ਹੁੰਦੀ ਹੈ। ਤੇ ਸਤਿਗੁਰਾਂ ਦੇ ਬਾਰੇ ਲਿਖਿਆ ਕਿ ਗੁਰੂ ਤੇ ਤੁਸੀਂ ਸਾਰੇ ਜਾਣਦੇ ਹੀ ਹੋ, ਸੋ ਸਤਿਗੁਰ ਜਿਸ ਹਿਰਦੈ ਹਰਿ ਨਾਉ, ਅਨਿਕ ਬਾਰ ਗੁਰ ਕੋ ਬਲ ਜਾਓ। ਇਸ ਤਰ੍ਹਾਂ ਦੀਆਂ ਤੁਕਾਂ ਵੀ ਲਿਖੀਆਂ ਨੇ ਕਿ ਸਤਿਗੁਰੂ ਜਿਹੜਾ ਉਹ ਸਰੀਰ ਧਾਰੀ ਹੈ, ਉਹ ਖਾਂਦਾ ਪੀਂਦਾ ਪਹਿਨਦਾ ਬੋਲਦਾ ਉਪਦੇਸ਼ ਦਿੰਦਾ। ਗੁਰੂ ਰਾਮਦਾਸ ਜੀ ਨੇ ਲਿਖਿਆ, ਨਿਰ।